ਇੱਕ ਪਾਸਾ ਕੇਸ ਲੜਦਾ, ਇੱਕ ਪਾਸਾ ਜ਼ੋਰ ਅਜ਼ਮਾਇਸ਼ ਕਰਦੇ ਆ।
ਹੁਣ ਚੌਹਾਨ ਸਾਹਿਬ, ਹੁਣ ਬਸ ਕਰ, ਇੱਕ ਮਿੰਟ, ਇੱਕ ਮਿੰਟ ਗੱਲ ਸੁਣ ਲਓ। ਗੁੰਡੇ ਨਾ ਬਣੋ, ਉੱਥੋਂ ਚੱਲੇ ਆ ਤੇ ਇੱਥੋਂ ਤੱਕ ਧੱਕੀ ਆਉਣੇ ਆ। ਇਹ ਬਸ ਚੁੱਪ, ਇਹ ਕੰਮ ਸਾਨੂੰ ਬਹੁਤ ਆਉਂਦਾ। ਐਵੇਂ ਨਾ ਇਹ ਜੀ ਗਲਤੀ ਕਰ ਲਿਓ ਜੇ। ਪਿੱਛੇ ਰਹੋ ਬਸ, ਪਿੱਛੇ ਹਟੋ। ਅੱਜ ਇੱਕ ਮੈਨੂੰ ਦੱਸਿਓ ਜੇ, ਇਹ ਬੰਦਿਆਂ ਨੇ ਜੇ ਕੁਝ ਬੋਲਣਾ ਹੈ, ਆਪਦੀ ਮੀਡੀਆ ਸੱਦਣ ਤੇ ਬੋਲਣ। ਸਾਰਾ ਕੁਝ ਤੁਹਾਡੇ ਸਾਹਮਣੇ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ। ਨਹੀਂ, ਇਹ ਮੁੰਡਿਆਂ ਨੂੰ, ਸਾਡੇ ਕਪਲ ਨੂੰ, ਜਸਕੀਰਨ ਨੂੰ ਦਬਾ ਰਿਹਾ। ਹਰ ਇੱਕ ਨੂੰ ਤੁਸੀਂ ਆਰਾਮ ਨਾਲ ਗੱਲ ਕਰੋ, ਕਰਨੀ ਹੈ ਤਾਂ। ਤੁਸੀਂ ਉੱਥੋਂ ਲੱਗੇ ਆ, ਇੱਥੇ ਧੱਕੀ ਆਉਣਾ ਸਾਨੂੰ। ਆਰਾਮ ਨਾਲ ਗੱਲ ਕਰੋ, ਕਰਨੀ ਹੈ ਤਾਂ। ਹਰ ਗੱਲ ਦਾ ਅਸੀਂ ਲੌਜੀਕਲ ਜਵਾਬ ਦਿੱਤਾ।
ਗੱਲ ਕਰਨੀ ਕਰ ਲਓ, ਉਸ ਤੋਂ ਬਾਅਦ ਸਾਡੇ ਵੱਲ ਆ ਜਿਓ।
ਨਾ ਤਾਂ ਇਹ ਕਾਨੂੰਨ ਤੇ ਆ ਰਿਹਾ, ਇੱਕ ਮਿੰਟ, ਨਾ ਇਹ ਕਾਨੂੰਨ ਤੇ ਆ ਰਿਹਾ, ਨਾ ਇਹ ਪਬਲਿਕ ਨੂੰ ਮਾਰਨ ਵਾਲੀ ਗੱਲ ਤੇ ਆ ਰਿਹਾ। ਅਸੀਂ ਇਹਨਾਂ ਨੂੰ ਹਰ ਗੱਲ ਦਾ ਲੌਜੀਕਲ ਜਵਾਬ ਦਿੱਤਾ ਹੈ।
ਅਸੀਂ ਪੈਸੇ ਦੇ
ਫੇਰ ਅਸੀਂ 10 ਪੈਸੇ ਦਾ ਸਬੂਤ ਹੈ ਤਾਂ ਤੂੰ ਕਰਦੇ ਸਹੀ, ਕਰਦੇ ਸਹੀ।
ਸਾਰਾ ਕੁਝ ਠੀਕ ਹੋ ਜਾਊਗਾ।
ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਇੱਕ ਗੱਲ ਦੱਸ ਦਿਆਂ, ਪੰਜਾਬ ਦੀ ਮਿੱਟੀ ਲਈ ਐਵ ਜੇ ਹਜ਼ਾਰ ਨੂੰ ਪੰਜਾਬ ਦੇ ਲੋਕ ਖਰੀਦ ਲੈਣਗੇ।
ਸਾਰਾ ਕੁਝ ਠੀਕ ਹੋ ਜਾਊਗਾ।
ਇਹ ਪਤਾ ਕਰੋੜਾਂ ਦੀ ਜ਼ਮੀਨ ਦੀ ਬਰਬਾਦੀ ਕਰ ਰਹੇ ਨੇ। ਇੱਕ ਕੈਂਸਰ ਦੇ ਲਈ ਕਿੰਨਾ ਇਲਾਜ ਹੁੰਦਾ ਹੈ, ਇੱਕ ਕਾਲੇ ਪੀਲੀਏ ਲਈ। ਆਹ ਸਭ ਉਹ ਖੜੇ ਨੇ ਬੰਦਿਆਂ ਨੂੰ ਮਾਰਨ ਵਾਲੇ ਲੋਕ।
ਇੱਕ ਮਿੰਟ ਸੁਣੋ, ਇੱਕ ਮਿੰਟ ਸੁਣੋ, ਮੇਰੇ ਨਾਲ ਜਿਹਨਾਂ ਗੱਲ ਕਰੀਓ, ਗੱਲ ਸੁਣੋ। ਮੈਂ ਤੁਹਾਨੂੰ ਮਾਨ ਸਾਹਿਬ ਕਹਿ ਰਿਹਾ।
ਥੱਲੇ ਕਰ, ਆਰਾਮ ਨਾਲ ਗੱਲ ਕਰੋ।
ਮਾਨ ਸਾਹਿਬ, ਤੁਸੀਂ ਆਪਣੇ, ਤੁਸੀਂ ਵੀ ਕੱਢੋ।
ਆਰਾਮ ਨਾਲ ਗੱਲ ਕਰੋ।
ਤੁਸੀਂ ਵੀ ਕੱਢੋ ਕਰੋ।
ਤੁਸੀਂ ਉੱਥੋਂ ਸ਼ੁਰੂ ਹੋਏ, ਸਾਨੂੰ ਇੱਥੋਂ ਤੱਕ ਧੱਕੀ ਆਉਣੇ ਬੰਦਿਆਂ ਨੂੰ।
ਤੁਹਾਡੀ ਧਰਤੀ ਜ਼ਮੀਨ ਸਾਰੀ ਨਸ਼ੀਲੀ ਹੋਈ ਪਈ ਹੈ। ਧਰਤੀ ਜ਼ਮੀਨ ਸਾਰੀ ਨਸ਼ੀਲੀ ਹੋਈ ਪਈ ਹੈ।
ਮਤਲਬ ਤੁਹਾਨੂੰ ਕਰ ਲੈ ਗੱਲ।
ਉਹ ਡਾਈਆਂ ਨੇ ਕਰਤੀ।
ਹੁਣ ਇਹਦਾ ਮਤਲਬ ਤੁਹਾਨੂੰ ਲਾਇਸੈਂਸ ਮਿਲ ਗਿਆ ਕਿ ਤੁਸੀਂ ਵੀ
ਨਹੀਂ, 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 ਫਿਰ ਤੁਹਾਨੂੰ ਲਾਇਸੈਂਸ ਮਿਲ ਗਿਆ ਵੀ ਤੁਸੀਂ ਜ਼ਮੀਨਾਂ ਨਸ਼ੀਲੀ ਕਰ ਲਿਆ। ਨਹੀਂ, ਜ਼ਮੀਨ ਨਹੀਂ ਜ਼ਮੀਨਾਂ।
ਇਹ ਮੰਨ ਰਹੇ ਆ, ਇਹ ਮੰਨ ਰਹੇ ਆ ਕਿ ਇਹ ਮੰਨ ਗਏ ਆ।
ਸਾਰੀ, ਹਾਂ। ਸਾਰੇ ਫੜ ਗਏ।
ਇਹ ਮੰਨ ਗਏ ਆ, ਇਹ ਮੰਨ ਗਏ ਆ ਕਿ ਗੰਦੀ ਹੋ ਗਈ ਆ, ਅਸੀਂ ਵੀ ਗੰਦੀ ਕਰ ਰਹੇ ਆ। ਆਹ ਮੰਨ ਕੇ ਜਾ ਰਹੇ ਆ ਤੁਹਾਨੂੰ।
ਧਰਤੀ ਸਾਰੀ ਫੜ ਗਈ।
ਇਹ 10 ਨੰਬਰ ਕਲੌਜ਼ ਹੈ ਜਿਹਦੇ ਹਿਸਾਬ ਨਾਲ ਇਹ ਬੰਦ ਹੋ ਰਿਹਾ ਹੈ, ਆਹ ਵਾਲੇ ਸੈਂਟਰ।
ਕਿਹਦੇ ਆਰਡਰ?
ਮੈਂ ਦੱਸ ਦਿਆਂ, ਦੱਸ ਦਿਆਂ, ਇਹ ਨੈਸ਼ਨਲ ਪੋਲਿਊਸ਼ਨ, NGT ਦੇ ਆਰਡਰ।
NGT ਦੇ ਆਰਡਰ।
ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ। ਇੱਕ ਮਿੰਟ, ਗੱਲ ਤਾਂ ਕਰ ਲੈਣ ਦਿਓ। ਆਪਣਾ ਉਰੇ ਆਇਓ ਜੀ। ਇੱਕ ਮੈਂ ਗੱਲ ਆ ਪੜ੍ਹਿਓ ਜੇ ਤੁਸੀਂ ਆ, ਉਰੇ ਆਓ, ਨਾਲੇ ਅਗਲਾ ਐਲਾਨ ਕਰ ਦਿਓ। ਇੱਕ ਮਿੰਟ, ਉਦੋਂ ਪਹਿਲਾਂ ਮੈਂ ਇੱਕ ਗੱਲ ਕਰ ਲਾਂ। ਪੜ੍ਹਿਓ ਜੀ, ਇੱਕ ਮੈਂ ਇੱਕ ਗੱਲ ਦੱਸ ਦਿਆਂ ਇਹਨਾਂ ਨੇ। ਇੱਕ ਮਿੰਟ, ਗਾਂਹ ਜਾ ਕੇ ਬੁਲਾ ਲਓ, ਗਾਂਹ ਜਾ ਕੇ ਬੁਲਾ ਲਓ। ਇੱਕ ਮੇਰੀ ਗੱਲ, ਇਹਨਾਂ ਨੇ ਮੇਰੀ ਪੱਗ ਦੀ ਗੱਲ ਪੁੱਛੀ ਸੀ।
ਹਾਂਜੀ, ਹਾਂਜੀ।
ਅਸੀਂ ਇਹ ਨਹੀਂ ਕਹਿ ਰਹੇ ਕਿ ਡਾਈਂਗ ਬੰਦ ਹੋ ਜਾਏ, ਅਸੀਂ ਕਹਿ ਰਹੇ ਹਾਂ ਕਿ, ਇੱਕ ਮਿੰਟ ਸੁਣ ਲਿਓ ਜੀ ਯਾਰ ਗੱਲ, ਜੋ ਡਿਸਚਾਰਜ ਕਰਦੇ ਆ ਨਾ, ਇਹ ਬੰਦ ਹੋ ਜੇ। ਅਸੀਂ ਚਾਹ ਰਹੇ ਹਾਂ ਕਿ ਡਰਾਈ ਡਾਈਂਗ ਲੈ ਆਓ ਜਾਂ ZLD ਵਾਲੀ ਡਾਈਂਗ ਲੈ ਆਓ। ਔਰ ਇਸ ਦੇਸ਼ 'ਚ ਕੋਈ ਵੱਖਰੀ ਗੱਲ ਨਹੀਂ ਹੈ, ਤਾਮਿਲਨਾਡੂ 'ਚ 2011 ਚ ਹੋ ਚੁੱਕੀ ਹੈ। ਅਸੀਂ ਕੋਈ ਇਹਦੇ 'ਚ ਰੋਕ ਨਹੀਂ ਰਹੇਗੇ। ਅਸੀਂ ਕਹਿ ਰਹੇ, ਹੁਣ ਤੁਸੀਂ ਉਹ ਬੋਲੋ, ਪਹਿਲਾਂ ਪੜ੍ਹ ਦਿਓ, ਉਹ 10 ਨੰਬਰ ਪੜ੍ਹਿਓ ਜੀ। ਇੱਕ ਮਿੰਟ, ਆਰਡਰ ਪੜ੍ਹ ਦਿਓ, ਆਰਡਰ ਸੁਣੋ, ਗੱਲ ਸੁਣੋ। ਚੌਹਾਨ ਸਾਹਿਬ, ਚੌਹਾਨ ਸਾਹਿਬ, ਐ ਨਾ ਕਰੋ।
ਖੁਦ ਜਾਂਦੇ ਆ।
ਐ ਸੁਣ ਲਓ, ਸੁਣ ਲਓ ਚੌਹਾਨ ਸਾਹਿਬ, ਹੁਣ ਚਾਰ ਐਨ ਸੁਣ ਲਓ, ਆਰਡਰ।
ਆਰਡਰ ਮੈਂ ਤੁਹਾਨੂੰ ਦੱਸ ਦਿਆਂ ਪਹਿਲੇ।
ਆਰਡਰ ਸੁਣ ਲਓ।
ਤਿੰਨ ਅਪੀਲਾਂ ਹੋਈਆਂ ਸੀ। ਜਦੋਂ 48 ਜਿਹੜੀ ਬਹਾਦਰ ਕੇ ਲਈ, ਉਹਦੇ ਵਿੱਚ ਪਿਛਲੀਆਂ ਦੋ ਅਪੀਲਾਂ ਜਿਹੜੀਆਂ 40 ਐਮਐਲਡੀ, 50 ਐਮਐਲਡੀ, ਉਹਨਾਂ ਨੂੰ ਵਿੱਚੇ ਲਿਆ ਉਹਨਾਂ ਨੇ।
ਪਰ ਇੱਕ ਮਿੰਟ ਯਾਰ, ਚੁੱਪ ਕਰੋ ਯਾਰ, ਐ ਨਾ ਬੋਲੋ।
In the other two appeals wherein the interim orders have been passed, there is a clear environment clearance condition that there will be no discharge of effluent treated water in Buddha Dariya. In the present appeal, ਮਤਲਬ ਇਹ ਜਿਹੜਾ ਦੱਸਤਾ ਜੀ, ਇਹ ਇਹਨਾਂ ਦੋਨਾਂ ਦੀ ਗੱਲ ਹੋਈ 40 ਤੇ 50 ਦੀ, ਤੇ ਜਿਹੜੀ ਹੁਣ ਬਹਾਦਰ ਕੇ ਵਾਲੀ ਵੀ ਸੁਣ ਲਓ। In the present appeal, counsel for the applicant has referred to the EC dated 8/12/14, wherein the specific condition number 4 requires the proponent to maintain zero liquid discharge. The EC condition is binding. Hence, by way of interim order, we direct that till the next date of hearing, the no coercive step in pursuant to the impugned order will be taken subject to compliance with environment norms and clearance condition. Clearance condition ਇਹ ਕਹਿੰਦੀ no discharge in Buddha Dariya, treated or untreated. Bus.